डीआईजी पटियाला रेंज, एसएसपी पटियाला से हुई, जिसमें सहमति नहीं बन सकी। उसके बाद कोई बातचीत नहीं हुई। और जो हमने किसानों की रिहाई का मुद्दा रखा है, ये बहुत बड़ा मुद्दा नहीं है, आसानी से किसानों को रिहा किया जा सकता है। लेकिन हरियाणा और केंद्र हंकारी सरकार है, वो हरियाणा को उठने नहीं देना चाहती, हरियाणा से जबर करना चाहते हैं और नौजवानों को इस लहर में शामिल होने के लिए रोक रहे हैं। अनीश खटकड़ जी 29 दिन हो गए मरण व्रत पर बैठे हुए हैं, उनका किसी समय नुकसान हो सकता है। दूसरा, जो बॉर्डरों के ऊपर प्रबंधक करने हैं, उनके मांग को लेकर है और मोर्चा जारी रखेंगे। हम नहीं चाहते थे भी रेल ट्रैक जाम हो, क्योंकि केंद्र ने पहले ही मेन हाईवे खुद जाम कर रखे हैं, जिससे पंजाब की, हरियाणा की अर्थव्यवस्था पर बहुत बुरे प्रभाव पड़ रहे हैं। लेकिन केंद्र हमें ये करने के लिए मजबूर कर रहा है। धन्यवाद।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਵੈਸੇ ਤਾਂ ਸਵੇਰ ਤੋਂ ਲੈ ਕੇ ਹੀ ਸ਼ੰਭੂ ਰੇਲਵੇ ਸਟੇਸ਼ਨ ਦੇ Railway track ਤੇ ਬੈਠੇ ਹੋਏ ਹਾਂ। ਹੁਣ ਤਕਰੀਬਨ ਰਾਤ ਦੇ 7:50, 55 ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ। ਪਹਿਲਾਂ ਆਪਣੀ 9 ਦੀ ਕਾਲ ਸੀ, ਉੱਚ ਅਧਿਕਾਰੀਆਂ ਨੇ ਸਮਾਂ ਲਿਆ, ਉਸ ਤੋਂ ਬਾਅਦ ਫਿਰ 10 ਦੀ ਕਾਲ ਦਿੱਤੀ, ਫਿਰ ਕਿਹਾ ਵੀ 16 ਤੱਕ ਤੁਸੀਂ ਰੁਕ ਜਾਓ, ਅਸੀਂ ਤੁਹਾਡੇ ਜਿਹੜੇ ਤਿੰਨੇ ਆਗੂ ਨੇ ਰਿਹਾ ਕਰ ਦਾਂਗੇ, ਪਰ ਨਹੀਂ ਕੀਤੇ। ਅੱਜ ਫਿਰ ਮਜਬੂਰਨ ਇੱਥੇ ਬੈਠਣਾ ਪਿਆ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਚਾਰੇ ਪਾਸੇ ਸੰਗਤ ਜਿਹੜੀ ਹੈਗੀ ਆ, ਉਹ ਘੁਮਾ ਕੇ ਦਿਖਾ ਦੇਣ ਵੀ ਜਿਹੜੀ ਸਾਰੀ ਸੰਗਤ ਆ, ਉਹ ਇਸ ਟਾਈਮ Railway track ਦੇ ਉੱਪਰ ਆਪੋ ਆਪਣੇ ਬਿਸਤਰੇ ਲਾ ਕੇ ਤੇ ਗੱਦੇ ਵਿਛਾ ਕੇ ਤੇ ਜਿਹੜਾ ਆਰਾਮ ਕਰਨ ਦਾ ਜਿਹੜਾ ਹੈ, ਉਹ ਬਿਸਤਰੇ ਜਿਹੜੇ ਲੱਗ ਚੁੱਕੇ ਨੇ। ਔਰ ਇੱਥੋਂ ਦੇ ਕੁਝ ਸੇਵਾਦਾਰਾਂ ਨੇ ਓਡੋਮਾਸ ਦਾ ਪ੍ਰਬੰਧ ਕੀਤਾ ਹੈ ਮੱਛਰ ਵਾਸਤੇ। ਔਰ ਇਹ ਮੋਰਚਾ ਜਿਸ ਤਰ੍ਹਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਉਸੇ ਤਰੀਕੇ ਦੇ ਨਾਲ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟਰੈਕ ਦੇ ਉੱਪਰ ਜਿਹੜਾ ਹੈ ਲੱਗ ਚੁੱਕਾ ਹੈਗਾ। ਔਰ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਰਿਹਾਅ ਨਹੀਂ ਕੀਤੇ ਜਾਂਦੇ, ਓਨਾ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਹਿੰਦੇ ਹਾਂ।